ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। Kalu Sahora ਉਨਾਹਠ ਗਿਆਰਾਂ Group 'ਚ ਤੁਹਾਡਾ ਸਵਾਗਤ ਹੈ ਜੀ।
ਮੈਨੂੰ ਲੱਗਿਆ ਵੀ
ਅੱਜ ਆਪਾਂ ਆਏ ਵੇ ਪੰਮਾ ਸਿਹਾਲਾ ਬਾਈ, ਆਪਣੇ ਸਤਿਕਾਰਯੋਗ ਜੀ, ਪੁਰਾਣੇ ਖਿਡਾਰੀ ਨੇ, ਤੇ ਨਾਲ ਬਾਈ ਆਪਣਾ ਬਾਈ ਕੁਲਵਿੰਦਰ ਦਸਾਰਨਾ ਬਾਈ, ਇਹੀ ਲੈ ਕੇ ਆਏ ਆਪਾਂ ਨੂੰ ਅੱਜ ਤੇ ਕਰਾਉਨੇ ਅੱਜ ਸ਼ੌਂਕ।
ਦੇਖ ਲੈ ਬਾਈ ਨੇ ਪਾਣੀ ਬੋਤਲ ਵਾਲੇ ਪਾਉਣਾ ਹੈ।
ਹਾਂ ਠੀਕ ਹੈ ਬਾਈ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਚੜ੍ਹਦੀ ਕਲਾ ਵਧੀਆ।
ਕਾਇਮ ਹੈ ਸਿਹਤਾਂ ਜੀ?
ਹਾਂ, ਹੋਰ ਤੂੰ ਦੱਸ।
ਬਾ ਲੰਘੀ ਜਾਂਦਾ ਜੀ ਟਾਈਮ ਵਧੀਆ। ਤੁਸੀਂ ਦੱਸੋ।
ਦੇਖਤਾ ਹੈ ਠੀਕ ਠਾਕ ਹੈ ਕਿਆ ਹੈ?
ਬਾਈ ਕਾਲੀ ਲਾਤੀ ਹੈ। ਡੱਬਾ ਬੜਾ ਸੋਹਣਾ ਪਿੱਪਲਾ ਜਾ
ਲੈ ਫੜ ਫੜ ਕੇ ਰੱਖ, ਇੱਕ ਨਾ ਬਣਾਈ ਜਾਈ।
ਜਿਹੜਾ ਆਹ ਡੱਬਾ ਤਾਂ ਰੱਖੇ ਲਿਆ ਹੈ, ਡੱਬਾ ਰੱਖੇ ਲਿਆ।
ਹੈ, ਬੜਾ ਸੋਹਣਾ ਯਾਰ।
ਹਾਂ, ਇਸੇ ਕਰਕੇ ਰੱਖਿਆ ਫਿਰ।
ਪੂਰੀ ਇੱਧਰ
ਉਹ ਬਹੁਤ ਇਹ ਉਹ ਕਾਲਾ ਸ਼ਾਹ ਵੀ ਰੱਖ ਲਿਆ।
ਇਹ ਕਾਲੀ ਸ਼ਾਹ ਕਿਹੜੇ ਚੋਂ ਆ?
ਇਹ ਉਹਦੇ ਤੈਨੂੰ ਦੱਸਦਾ
ਬਾਈ ਦੀ ਬਣਾ ਪਿੱਛੇ ਨੂੰ ਹੋ ਜਾ ਪਿੱਛੇ।
ਬਾਈ ਬਣਾ, ਬਾਈ ਬਣਾ।
ਕਾਂਤੇ ਵਾਲੇ, ਉਹਦੇ ਵਾਲੇ ਕਬੂਤਰਾਂ ਦੇ ਯਾਰ ਤੈਨੂੰ ਦੱਸਿਆ ਸੀ, ਜਰਨੈਲ ਵਾਲੇ।
ਉਹ ਡੱਬਾ ਬਾਈ।
ਉਹ ਉਹ ਬੜੇ ਰੱਤੇ ਦਾ।
ਲਾਲ ਡੱਬਾ ਫੜ ਸਕਦੇ।
ਨਹੀਂ ਨਹੀਂ
ਡਾਊਨ ਵਾਲੇ ਹੀ ਨੇ ਬਾਈ ਇਹ ਸਾਰੇ?
ਇਹ ਸਾਰੇ ਉਡਾਉਣ ਵਾਲੇ ਆ।
ਠੀਕ ਹੈ ਜੀ। ਵੱਡੇ ਕਬੂਤਰ?
ਉਹ ਅੰਡੇ 'ਤੇ ਬੈਠੇ।
ਵੱਡੇ ਤੈਨੂੰ ਦੱਸਦਾ ਨਹੀਂ ਕਿ ਮੇਰੇ ਚੇਲੇ ਕੋਲ ਆ।
ਠੀਕ ਹੈ ਜੀ। ਅੱਛਾ, ਉੱਥੇ ਉਹਨੇ ਡਾਊਨ ਵਾਲੇ ਕਰ ਲਏ ਹੋਣੇ।
ਉਹਦੇ ਉਡਾਉਣ ਵਾਲੇ ਆ ਬਸ ਸਾਰੇ ਵੱਡੇ ਕਬੂਤਰ ਸਾਰੇ ਉੱਥੇ ਆ। ਇੱਧਰ ਆ ਪੱਠੇ ਪੁੱਠੇ ਨੇ ਵਿੱਚ ਕੋਈ ਨਰ ਨਿਕਲੀ ਜਾਂਦਾ, ਉੱਧਰ ਛੱਡੀ ਜਾਂਦੇ ਆ।
ਠੀਕ ਹੈ ਬਾਈ। ਆ ਗਜਾ ਕੇ ਛੱਡ ਰਹੇ ਬਾਈ ਕਿ ਏਦਾਂ ਹੀ?
ਐਤਕੀ ਇਹ ਗਜਾ ਕੇ ਛੱਡਿਆ ਐਤਕੀ, ਅੱਗੇ ਅੱਗੇ ਤਾਂ ਦਸ ਵਾਰ ਗਜਾਉਣਾ ਮੈਂ।
ਠੀਕ ਹੈ ਜੀ। ਉਹ ਮੇਰੇ ਵਾਲਾ ਹਿਸਾਬ ਤਾਂ ਬਾਈ ਪੱਲਾ ਸਾਫ ਕੇ ਗਜਾਉਂਦੇ ਸੀ।
ਹਾਂ, ਪੱਲਾ ਮੈਨੂੰ ਪੱਲਾ ਸਾਫ ਯਾਰ ਲੋਟ ਆ ਮੇਰੇ ਤਾਂ ਸਮਝ ਨਾਲ।
ਸਿਆਣੇ ਰਹਿੰਦੇ ਕਬੂਤਰ ਆ ਜਾਂ ਨਹੀਂ ਬਣਾਇਆ।
ਖੋਹਦੇ ਹੀ ਨਹੀਂ, ਬੱਚੇ ਖੋ ਜਾਂਦੇ ਆ ਹਜੇ।
ਹਾਂਜੀ ਹਾਂਜੀ,
ਬਾਈ, ਮੌਜਾ ਜਾ ਸੋਹਣਾ ਲੱਗਦਾ ਯਾਰ।
ਜਿਹੜਾ ਸਾਰੇ ਸੋਹਣੇ ਲੱਗਦੇ ਆ।
ਨਾ ਉਹ ਵੱਧ ਲੱਗਦਾ,
ਹਾਂ, ਝੂਠ
ਸਹੀ ਗੱਲ ਹੈ,
ਵੱਧ ਲੱਗਦਾ।
ਹੂੰ, ਤੋਰੀ ਲੱਗਦਾ ਸਾਰਿਆਂ ਨੂੰ।
ਫਿਰ ਸੋਹਣਾ ਅਸੀਂ ਨਹੀਂ ਰੱਖ ਸਕਦੇ।
ਸਹੀ ਗੱਲ ਹੈ। ਕਿੰਨੀਆਂ ਕੁ ਛੱਡੀਆਂ ਬਾਈ ਬਾਜ਼ੀਆਂ ਇਸ ਵਾਰੀ?
ਵੀ ਬਾਜ਼ੀਆਂ ਬਹੁਤ ਛੱਡੀਆਂ ਪੁੱਤ ਨਾ।
ਠੀਕ ਹੈ ਜੀ, ਚਲੋ ਵਧੀਆ।
ਬਾਜ਼ੀਆਂ ਤਾਂ ਤੂੰ ਗੱਲੇ ਛੱਡ ਦੇ ਦੀ ਭੈਣ ਜਾਂ ਬੜੀਆਂ ਬਾਜ਼ੀਆਂ ਸਾਰੀਆਂ ਜਿਹੜੀਆਂ ਹਰ ਹਰੇ ਬੜੀਆਂ ਹੀ ਆ ਸਾਰੀ ਜ਼ਿਆਦਾ।
ਅੱਛਾ ਜੀ, ਚਲੋ ਹਾਰ ਜਿੱਤ ਬਾਈ ਮੁਕੱਦਰਾਂ ਦੀ ਹੈ ਨਾ, ਖੇਡਣਾ ਜ਼ਰੂਰੀ ਹੈ।
ਹੂੰ ਬਈ ਆਏ ਆ ਕੇਰਾਂ ਬਿਮਾਰੀ ਪੈਣ ਤੋਂ ਬਾਅਦ ਲੜ ਜਾਂਦੇ ਆ ਚਾਰ ਪੰਜ ਸਾਲ।
ਜਿਹੜਾ ਬਾਈ ਆਹ ਕਾਲੀਆਂ ਅੱਖਾਂ ਵਾਲਾ ਕਬੂਤਰ ਹੈ,
ਹਾਂ,
ਇਹ ਇਸ ਸਾਲ ਦਾ ਘੁੰਮਿਆ ਕਿ ਪੁਰਾਣਾ ਘੁੰਮਿਆ ਬਾਈ?
ਇਹ ਪੁਰਾਣਾ, ਇਹ ਵੀਹ ਦਾ ਸ਼ਾਇਦ ਆ।
ਪੁਰਾਣਾ ਇਹਦਾ।
ਵੀਹ ਪੰਜ ਸਾਲ ਹੋ ਗਏ।
ਹਾਂ,
ਇਹਦਾ ਬਾਈ ਹੁਣ ਜਿਹੜੀ ਹਿੱਲਣ ਵਾਲੀ ਬਿਮਾਰੀ, ਜਿਸ ਤਰ੍ਹਾਂ ਹਿੱਲਦਾ ਇਹ, ਇਹਦਾ ਕੋਈ ਪ੍ਰੋਪਰ ਇਲਾਜ ਨਹੀਂ ਹੈ ਜੀ?
ਇਹਦੇ ਬੱਚੇ ਕੱਢਦਾ, ਬੱਚੇ ਕੱਢਦਾ ਇਹ।
ਬੱਚੇ ਬੱਚੇ ਤਾਂ ਕੱਢਦੇ ਹੀ, ਉਹ ਤਾਂ ਠੀਕ ਹੈ।
ਹੂੰ
ਜਿਸ ਤਰ੍ਹਾਂ ਆ ਦੇਖੋ ਕਬੂਤਰੀ ਐ ਕੰਬੀ ਜਾਂਦੀ ਹੈ, ਕੋਈ ਹੱਲ ਕੋਈ ਹੱਲ ਹੋਵੇ ਇਹ ਚੀਜ਼ ਦਾ?
ਹੂੰ ਹੂੰ ਹੂੰ।
ਤੁਹਾਨੂੰ ਪਤਾ ਕਈ ਵਾਰ ਕਿਸੇ ਭਰਾ ਦੇ ਬਿਮਾਰੀ ਪਈ ਬੰਦੇ।
ਬਈ ਇੱਕ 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 ਹੱਲ ਹੋ ਗਿਆ ਜਾਣੀ ਕਿ ਤੈਨੂੰ ਮੈਂ ਦੱਸਾਂ ਗੱਲ।
ਹਾਂਜੀ
ਮੈਂ ਨਾ ਅੱਠ ਅੱਠ ਹਜ਼ਾਰ ਦਾ ਟੀਕਾ ਵੀ ਲਾ ਲਿਆ, ਬਿਮਾਰੀ ਨਹੀਂ ਮੇਰੇ ਰੁਕੀ।
ਠੀਕ ਹੈ ਜੀ।
ਇੱਕ ਦੇਸੀ ਹੈਗਾ ਇਲਾਜ, ਅੱਜ ਦੇ ਦੇ ਕਬੂਤਰ ਗਲਛੇ ਨਾ,
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਰਾਤ ਨੂੰ ਜਿਹੜਾ ਘੁੰਮ ਗਿਆ ਘੁੰਮ ਗਿਆ, ਉਹਦੇ ਬਾਅਦ ਉੱਥੇ ਹੀ
ਉਹ ਤੋਂ ਬਾਅਦ ਨਹੀਂ ਘੁੰਮਣਾ। ਠੀਕ ਹੈ ਜੀ।
ਜਾਮ ਜਮੇ।
ਆਪ ਬਣਾਉਂਦੇ ਦਵਾਈ?
ਹਾਂ, ਆਪਾਂ ਕਿਸੇ ਨੂੰ ਵੀ ਚਾਹੀਦੀ ਆ ਫਿਰ ਉੱਪਰੋਂ ਵੀ ਹਾਂ ਆਪਾਂ ਕਿਹੜਾ
ਠੀਕ ਹੈ ਜੀ। ਆਪ ਦੇ ਦਿੰਦੇ ਆ ਚਲੋ। ਤੇ ਬਾਈ ਨੋਟ ਕਰਿਆ ਜਰੂਰ, ਜੇ ਕਿਸੇ ਭਰਾ ਨੂੰ ਕਦੇ ਦਵਾਈ ਦੀ ਲੋੜ ਪਵੇ ਹਨਾ, ਜਿਹਦੇ ਕਬੂਤਰ ਕਬਾਤਰ ਢਿੱਲੇ ਹੋਏ ਬਾਈ ਬਣਾ ਕੇ ਦੇ ਦੂਗਾ ਹਨਾ, ਤੇ ਬਾਈ ਨਾਲ ਸੰਪਰਕ ਕਰ ਸਕਦੇ। ਤਕਰੀਬਨ
ਪੁਰਾਣਾ ਬਾਈ ਘਲਾਈ ਆ
ਸਾਰੇ ਹੀ ਬੰਦੇ, ਹਾਂ ਸਾਰੇ ਹੀ ਬੰਦੇ ਤਕਰੀਬਨ ਜਾਣਦੇ ਹੀ ਆ, ਸਮਰਾਲਾ ਏਰੀਆ, ਸਿਆਲਾ ਪਿੰਡ ਹੈ ਬਾਈ ਦਾ ਜੀ। ਤੇ ਆਪਾਂ ਵੀ ਕਾਫੀ ਟਾਈਮ ਤੋਂ ਜਾਣਦੇ ਆ। ਮੈਂ ਵੀ ਬਾਈ ਦੇ ਘਰ ਦੂ ਤੀਜੀ ਵਾਰ ਆਇਆ ਜੀ, ਪਹਿਲੀ ਵਾਰ ਦੋ ਵਾਰੀ ਹੈਰੀ ਲੈ ਕੇ ਆਇਆ ਤਾਂ, ਤੇ ਅੱਜ ਬਾਈ ਕੁਲਵਿੰਦਰ ਲੈ ਕੇ ਆਇਆ ਜੀ।
ਚੱਲ ਆਪਾਂ ਨੂੰ ਮਿਲਦੇ ਗਿਲਦੇ ਰਹਿੰਦੇ ਹਾਂ।
ਰੈਸਟੋਰੈਂਟ ਤੇ ਮੱਝ ਹਾਂਜੀ ਹਾਂ, ਬਾਕੀ ਬਾਜ਼ੀਆਂ ਤੇ ਮਿਲੀਦਾ ਬਾਈ ਨੂੰ।
ਬਾਈ ਸ਼ਾਖਾ ਬਾਈ ਸ਼ਾਖਾ ਬੜਾ ਆ ਬਾਈ ਕਿਹੜਾ ਜੋ ਹਾਂ ਬੁੱਲਣ ਨਹੀਂ ਹੈਗਾ।
ਜਿਹੜਾ ਨਾ ਮੁੱਲ ਵਾਲੇ ਦੇ ਮੁੱਲ ਵਾਲੇ ਦੇ ਪੱਠੇ ਤੇ ਚ
ਹਾਂ, ਸ਼ਾਖਾ ਦੇਖਣ ਵਾਲਾ ਸੋਹਣਾ ਅੱਗੇ ਬੈਠਾ ਦਾ। ਆਓ ਆਓ ਬੈਠ ਬਾਈ, ਆਓ ਆਓ ਕਬੂਤਰ ਕਿਹੜਾ ਜੋ ਆ ਸ਼ਾਖਾ ਜਾ
ਉਹ ਪਰਾਂ ਤੇ ਦੋ ਨੰਬਰ ਵਾਲਾ ਹੀ ਆਖਾ ਨਹੀਂ ਹੈ, ਪੀਲੀਆਂ
ਕਿਹੜੇ ਦੀ ਗੱਲ ਕਰਦਾ? ਇਹ ਸ਼ਾਖਾ ਢੇਰਨੀਆਂ, ਇਹ ਸ਼ਾਖਾ ਦੇ ਪਏ।
ਸ਼ਾਖਾ ਥੋੜੀ ਹੈ।
ਪੀਲੀਆਂ
ਸ਼ਾਖਾ ਬੜਾ ਕੋਈ ਜਾਂਦੇ।
ਦੇ ਮਾੜਾ ਜਿਹਾ ਫੋਨ।
ਆ ਬੈਠਾ ਡੈਡੀ, ਉਹ ਸ਼ਾਖਾ। ਡੈਡੀ ਜੀ, ਆ ਬੈਠਾ ਸ਼ਾਖਾ ਲਾਲ
ਦਿਖਾਈ ਮਾੜਾ।
ਇਹ ਬਾਈ ਕਿਹੜਾ ਜੋ?
ਦੇ।
ਕਿਹੜਾ?
ਹਾਂ,
ਇੱਕ ਮਿੰਟ, ਇਹ ਕਮਲਿਆਂ ਦਾ
ਅੱਛਾ, ਇਹ ਸਾਲੀ ਬਣਤਰ ਚੇਂਜ ਹੋ ਗਈ ਬਾਈ।
ਬਈ ਕਬੂਤਰੀ ਐਤਕੀ ਮੈਂ ਇੱਕ ਹੋਰ ਲਾਈ ਸੀ ਇਹ ਮੰਗੇ ਤੋਂ।
ਹੈ ਇਹ ਉਹੀ ਮੈਂ ਕਹਿੰਦਾ ਬਣਤਰ ਚੇਂਜ ਹੈ ਯਾਰ ਇਹਦਾ।
ਹਾਂ ਹਾਂ, ਐਤਕੀ ਕਬੂਤਰੀ ਬਦਲੀ ਕਰੀ ਹੈ ਨਾ ਉਹਦੇ ਨਾਲ।
ਹਾਂ, ਉਹਦਾ ਐ ਸ਼ੇਪ ਦੇ ਕਬੂਤਰ ਜਿਹੜੇ ਕਮਲਿਆਂ ਦੇ ਆ, ਜੇ ਪਛਾਣੂ ਵੀ ਆ ਕਮਲਿਆਂ ਦਾ ਇਹ ਇਹਦਾ ਪਛਾਣ ਨਹੀਂ ਹੋ ਰਿਹਾ
ਹਾਂ ਹਾਂ, ਤੇ ਕਮਲਿਆਂ ਦਾ ਇਹਦੇ ਵਿੱਚ ਹੈਗੇ ਨੇ
ਵੀ। ਕਾਲੀ ਬਾਈ ਕਿਹੜੇ ਚੋਂ ਆਈ ਇਹ?
ਕਿਹੜੀ ਕਾਲੀ ਸ਼ਾਹ, ਉਹ ਇੱਕ ਆਹ ਡੱਬਾ, ਡੱਬਾ ਤਾਂ ਰੱਤੇ ਦਾ
ਆ ਕਾਲੀ। ਹਾਂ ਹਾਂ, ਅੱਛਾ,
ਨੀਲੀ ਨਾਲ।
ਜਿਹੜਾ ਕਬੂਤਰ ਤੰਦਰੁਸਤ ਨਾ ਬੈਠਾ ਸੋ ਆਪ ਸੁੱਕੀਆਂ ਹੈ, ਇੱਥੋਂ ਪਤਾ ਲੱਗਦਾ ਬਸ ਕਬੂਤਰ ਦਾ।
ਹੂੰ
ਹਾਂ ਬੇਟਾ, ਤਾਂ ਗਿਰਦੀ ਸਾਰ ਖੁਸ਼ਕ ਹੋਣੀ ਚਾਹੀਦੀ ਹੈ
ਹਾਂ, ਬਸ ਕਬੂਤਰ ਦੀ ਮੇਨ ਨਿਸ਼ਾਨੀ ਆਈ ਵੀ ਕਬੂਤਰ ਤੰਦਰੁਸਤ ਹੈ ਜਿਹੜਾ ਕੁੜੇ ਵੀ ਹਿਸਾਬ ਨਹੀਂ
ਹਾਂ,
ਬਾਈ।
ਹੈਗੀ।
ਦਾਣਾ ਦੂਣਾ ਕਿਆ ਪਾ ਰਹੇ ਜੀ ਹੁਣ ਅੱਜ ਦੇ ਟਾਈਮ ਹੈ?
ਮੈਂ ਤਾਂ ਬਈ ਬਾਜਰਾ, ਸਰੋਂ, ਛੋਲੇ, ਕਣਕ।
ਇਹਦੀ ਮਕਦਾਰ ਬਰਾਬਰ ਇੱਕ ਮਕਦਾਰ ਹੁੰਦੀ ਜਿਵੇਂ ਬਰਾਬਰ ਕਿ ਵੱਧ ਘੱਟ ਜੀ?
ਨਹੀਂ ਨਾ ਨਾ, ਸਰੋਂ ਤੇ ਬਾਜਰੇ ਦੀ ਤਾਂ ਹਜੇ ਜਮਾਂ ਹੀ ਘੱਟ ਆ, ਤੇ ਐਂ ਕਹਿ ਲਾ ਵੀ ਦੋ ਹਿੱਸੇ, ਤਿੰਨ ਹਿੱਸੇ ਸਰੋਂ, ਇੱਕ ਹਿੱਸਾ ਬਾਜਰਾ, ਬਾਕੀ ਛੋਲੇ ਜਿਹੜੇ ਪੰਜ ਪੰਜ ਸੱਤ ਸੱਤ ਦਾਣੇ ਆ ਜਾਣਾ
ਠੀਕ ਹੈ ਜੀ। ਹਾਂ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਸਾਫ਼ ਤੇ ਛੋਲੇ ਪਾਉਂਦੇ?
ਹਿਸਾਬ ਤੇ। ਹਾਂ,
ਠੀਕ ਹੈ, ਠੀਕ ਹੈ ਬਾਈ, ਬਹੁਤ ਵਧੀਆ ਬਾਈ, ਬਹੁਤ।
ਇੱਧਰ ਨਰ ਨੇ
ਹੈ ਬਾਈ ਦੇਖ,
ਚਲੋ ਓਏ, ਚੱਲ ਤੈਂ ਕਹਿੰਦੀ ਆਂਡਾ ਖਾ ਗਈ। ਚੱਲ ਚੱਲ ਚੱਲ, ਇਹ ਨਹੀਂ ਕੁਛ ਕਹਿੰਦੀ।
ਅੰਕਲ ਅੰਡਾ ਖਾ ਗਏ ਜਿਹੜਾ ਤੁਹਾਡਾ ਰੱਖਿਆ ਹੋਇਆ।
ਚੇਂਜ ਕਰ ਦੇ
ਇਹ ਪਹਿਲਾਂ ਕੋਈ ਅੰਦਰ ਆ।
ਗੁਰੀ ਹੈ ਸਾਡਾ ਪਲੇਅਰ। ਗੁਰੀ ਭਾਈ, ਏ
ਹੂੰ।
ਪਹਿਲਾਂ ਆਹੀ ਦਾ ਉਰੇ ਇੱਧਰ ਜਾ।
ਗੁਰੀ ਭਾਈ, ਮੈਂ ਤੈਨੂੰ ਬਾਜਾਂ ਮਾਰੀ ਜਾਂਦਾ,
ਹੈਂ?
ਹਾਂਜੀ।
ਤੈਨੂੰ ਮੈਂ ਬਾਜਾਂ ਮਾਰੀ ਜਾਂਦਾ ਕਿ ਗੁਰੀ ਭਾਈ ਗੁਰੀ ਭਾਈ ਕਰਦਾ।
ਇੱਧਰ ਆ। ਹੁਣ ਕਿਸਾਨ ਉਹਦਾ ਪੱਚੀ ਹਜ਼ਾਰ ਵਾਲੇ ਦਾ ਕਿਹੜਾ?
ਹੂੰ, ਖੜ ਜਾ। ਤੂੰ ਉਹ ਉੱਠ ਬੈਠਾ ਦਾ ਉਹ ਲਾਲ ਚੀਨਾ ਜਾ।
ਨਹੀਂ, ਦਿਖਾਉਣਾ ਤੈਨੂੰ।
ਹਾਂ, ਇੱਕ ਤਾਂ ਮੋਚਾ ਜਿਹਾ ਬੈਠਾ ਉਹਨੂੰ ਆਹ ਹੈ ਨਾ।
ਹਾਂ। ਹੂੰ
ਗੇਟ ਲਾਇਆ ਵਾ ਬਾਈ ਬਾਹਰਲਾ?
ਹਾਂ ਹਾਂ,
ਬਸ ਠੀਕ।
ਹੂੰ ਆਹ ਉਹਦਾ ਪੱਚੀ ਹਜ਼ਾਰ ਵਾਲੇ ਦਾ।
ਇਹ ਹੈ ਬਈ ਮੁੰਡਾ ਕਬੂਤਰਾਂ ਚੋਂ।
ਗੋਲੇ ਦੇ।
ਬੁਰੀ ਇੱਧਰ ਨਾਲ ਬੜਾ ਚੰਗਾ ਦੇਖਣਾ
ਹਾਂ ਦੇ
ਇਹ ਹੈ ਬਈ ਮੁੱਲ ਵਾਲੇ ਬਾਈ ਦੇ
ਇਹਦਾ ਪੱਕਾ ਖੰਭ ਖਾਲਾ ਕੇ ਰੰਗ ਲਾਇਆ ਬਾਈ?
ਰੰਗ ਲਾਇਆ ਵਾ।
ਰੰਗ ਲਾ।
ਠੀਕ ਹੈ, ਠੀਕ ਹੈ,
ਇਹ ਬਈ ਮੁੱਲ ਵਾਲੇ ਕਬੂਤਰ ਬਾਈ ਦੇ, ਯਾਨੀ ਮੁੱਲ ਲਿਆ ਕੇ ਦੋ ਦਿਨ ਬਾਅਦ ਜਿੱਤੀ ਦੀ ਆਪਾਂ ਨੇ, ਬਾਈ ਨੇ ਅੱਜ ਮੁੱਲ ਲਿਆਂਦਾ, ਦੋ ਦਿਨ ਛੱਡਤਾ ਦਾ ਉਹਨਾਂ
ਠੀਕ ਹੈ।
ਆ ਵੀ ਉਹਦੇ।
ਵਿੱਚੋਂ ਬਈ ਇਹ।
ਚਿੱਟੀਆਂ ਅੱਖਾਂ ਦੇ ਨਹੀਂ ਹਨਾ?
ਹਾਂ, ਉਹ ਆ ਬਾਪ ਚਿੱਟੀਆਂ ਦਾ ਉਹ।
ਹਾਂ, ਚਿੱਟੀਆਂ।
ਫੜੀ ਬਾਈ ਕੁਲਵਿੰਦਰ ਆਹ ਕਬੂਤਰ।
ਹਾਂ, ਵੀ ਚਿੱਟੀਆਂ।
ਲੋ ਵੀ ਕਰੋ ਬਾਈ ਸ਼ੌਂਕ।
ਅੱਛਾ, ਆਪ ਵੀ ਚਿੱਟੀਆਂ ਦੇ ਬਾਈ।
ਹੂੰ।
ਇਹ ਜਣੀ
ਬਾਡੀ ਵੀ ਹੈ ਨਾ ਕਬੂਤਰਾਂ ਦੀ ਭਾਰੀ।
ਬਾਡੀ, ਹਾਂ,
ਬਾਡੀ ਉਹਦੀ ਭਾਰੀ ਹੈ,
ਹਾਂ ਹਾਂ,
ਬਾਡੀ ਉਹਦੀ ਬਹੁਤ ਆ, ਬਹੁਤ ਬ- ਬਾਪ ਦੀ ਬਹੁਤ ਆ
ਬਾਪ ਦੀ ਬਾਪ ਭਾਰੀ ਬਾਡੀ।
ਨਹੀਂ ਪਤਲੇ ਪਤਲੇ ਜਿਹੇ ਹੁੰਨੇ ਪੂਰਾ
ਜ਼ਿਆਦਾ।
ਯਾਨੀ ਅੱਜ
ਵਧੀਆ
ਨਾ ਨਾ,
ਲਿਆ ਕੇ ਆਪਾਂ ਨਾ ਦੋ ਦਿਨ ਜਿੱਤ ਲਈ ਦੀ ਬਾਜੀ।
ਫਿੱਟ ਨੇ ਕਬੂਤਰ। ਫੜੀ ਦੂਆ ਕਬੂਤਰ ਫੜ ਬਾਈ, ਫੜ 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 ਕੁਲਵਿੰਦਰ।
ਅਸਲ ਵਿੱਚ ਕਬੂਤਰ ਨਾ।
ਆਈ ਜਾ ਕਹਿੰਦਾ ਬਾਈ ਤੁਹਾਨੂੰ ਮਾਈ ਕਹਿੰਦਾ
ਹਾਂਜੀ।
ਇੱਕ ਮਿੰਟ ਬਾਈ, ਗੁਰੀ ਬਾਈ,
ਗੁਰੀ ਚੱਲਣਾ ਛੱਡ ਮੜਾ ਜਾ।
ਕੁਲਵਿੰਦਰ ਬਾਈ ਰੋਕ ਕੇ ਰੱਖ ਮਾੜਾ ਜਿਹਾ, ਇਹਦੀ ਅੱਖ ਦੀ ਬਣਾ ਲਈ ਵਧੀਆ।
ਇਹ ਪੇਪਰ ਮੁੱਲ ਵਾਲੇ ਆ ਇਹ,
ਠੀਕ ਹੈ, ਠੀਕ ਹੈ।
ਉਹਦਾ ਆਪਣੇ ਦਾ ਤਿੰਨ ਕੁ ਚੌਂ ਚਾਰ ਕੁੱਥੇ।
ਉਹ ਬਾਈ ਚੀਨਾ ਕਿਹੜਿਆਂ ਦਾ ਜੀ ਪੰਮੇ ਬਾਈ?
ਇਹ ਚੀਨਾ ਅੰਗਰੇਜ਼ਾਂ ਦਾ।
ਜਿਹੜੇ ਪਹਿਲੇ ਪੁਰਾਣੇ ਕਬੂਤਰ ਤੁਹਾਡੇ?
ਹਾਂ ਹਾਂ ਹਾਂ, ਇਹ ਇਹ- ਇਹ ਸਾਲੇ ਮਾ- ਮਾੜੇ ਦਿਨ ਚ ਖਾਣਾ ਘੱਟ ਉੱਡਦੇ ਆ ਵਿਪਨ ਇਹ।
ਠੀਕ ਹੈ ਬਾਈ,
ਇਹ ਦਿਨ ਭਾਲਦੇ ਆ ਚੰਗਾ ਕੁੜੀ ਉਹਦੇ ਘਰ ਵੀ ਬਾਹਰ ਵੀ।
ਠੀਕ ਹੈ ਜੀ।
ਆਏ ਕਬੂਤਰ ਆਪਣੇ ਦੇਖ ਲਾ ਵੀ ਨੇ ਰਾਜੇ ਨੇ ਜਿਹੜੇ ਐ ਕਮਲੇ।
ਫੜ ਫੜ ਬਾਈ।
ਆਹ ਬਈ ਕਮਲਾ, ਇਹ ਬਾਈ ਦੇ ਜਿਹੜੇ ਕਮਲੇ ਕਹਿੰਦੇ ਆ ਪੰਮੇ ਸਾਲੇ ਵੀ ਕਮਲੇ ਇਹ ਆ ਉਹ,
ਹੂੰ। ਇਹ ਉੱਤੇ ਤੇ ਐ ਰੱਖਦੇ ਆ ਗਾਟੀ ਸਾਲੇ ਜਿਵੇਂ ਫਣ ਸੱਪ ਨੇ ਫਲਾਇਆ ਹੁੰਦਾ ਨਾ।
ਉਹ ਦਾ ਦੱਸਦਾ ਹੁੰਦਾ ਤਾਂ ਜੀ, ਹੈਰੀ ਦੱਸਦਾ ਹੁੰਦਾ ਤਾ, ਹੈਰੀ ਕੋਲ ਵੀ ਗਏ ਵੇ ਤੇ ਨਾ।
ਹਾਂ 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 ਹਾਂ,
ਇਹ ਆ ਬਈ ਕਮਲੇ।
ਹਾਂਜੀ ਹਾਂ, ਹੈਰੀ ਦਾ ਪੰਮੇ ਦਾ
ਆਹ ਦੇਖ ਹੱਕਣ ਰੱਖਣੇ ਆ ਕਰਦੇ ਨੇ ਇਹਨਾਂ।
ਟੋਆ ਪੈਂਦਾ ਸੀ ਸਿਰ ਮਾਂ ਨੂੰ।
ਹਾਂ ਹਾਂ,
ਹਾਂ, ਸਿਰ ਦੇ ਉੱਤੇ ਚਪਟਾ ਜਾਊ।
ਹੂੰ, ਪੈਂਦਾ ਐਨ ਦਿਖਦਾ ਹੈ।
ਇਹ ਹੈ ਬਈ ਕਮਲੇ।
ਠੀਕ ਹੈ। ਉਹਦੇ ਬਾਈ ਪਹਿਲਾਂ ਜੋੜੀਆਂ ਹੋਣੀਆਂ ਜੀ ਹਨਾ?
ਉਹਦੇ ਜੋੜੀਆਂ ਦੀਆਂ, ਹਾਂ,
ਪਹਿਲਾਂ ਜੋੜੇ ਦੀ ਪਹਿਲਾਂ
ਹੂੰ, ਠੀਕ
ਜੋੜੀਆਂ ਫਿਰ ਬੜੀਆਂ ਚਲੇ ਗਈਆਂ ਉੱਧਰ, ਹੁਣ ਇੱਥੇ ਉੱਡਣੇ ਉੱਡਣੇ ਵਾਲੇ ਨੇ।
ਬਾਈ ਮੈਂ ਤਾਂ ਐਂਕਰ ਹੀ ਕਣਕ ਪਾ ਰਿਹਾ।
ਠੀਕ ਹੈ ਜੀ। ਕਿੰਨੇ ਕੁ ਕਢਾਉਂਗੇ ਬਾਈ ਬੱਚੇ ਇਸ ਸਾਲ?
ਹੋ ਜਾਣੇ ਆ ਪੰਜਾਹ ਸੱਠ।
ਹਾਂ ਬਾਈ, ਇਹ ਕਰ ਦੇਣਾ ਨਾ ਤੁਹਾਡੇ।
ਹਾਂ, ਇਹ ਉੱਤੇ ਤੇ ਉੱਤੇ ਤੇ ਐ ਸੱਪ ਵਾਂਗੂ ਰੱਖਣਗੇ।
ਸਹੀ ਗੱਲ ਤੁਹਾਡੀ। ਦੇਖੋ ਕਿਵੇਂ ਮੋਰ ਮਾਂ ਕਰਦਾ ਰੱਖਦੇ ਆ ਠੰਡੀ ਕੋਲ ਤੇ ਹਨਾ।
ਹਾਂ ਹਾਂ ਹਾਂ, ਇਹ ਪਛਾਣ ਇਹੀ ਆ, ਸਾਰੇ ਹੀ ਰੱਖਣਗੇ ਹਿੱਕਣ।
ਠੀਕ ਹੈ, ਠੀਕ ਹੈ ਜੀ।
ਖੜਾ ਨਾ ਕੋਈ ਓਏ
ਤੇ ਬਹੁਤ ਬਹੁਤ ਧੰਨਵਾਦ ਬਾਈ ਟਾਈਮ ਦੇਣ ਲਈ, ਤਹਿ ਦਿਲੋਂ ਧੰਨਵਾਦ ਜੀ।
ਆ ਨਾ।
ਨਾ ਮੈਂ ਇਤਨਾ ਗਿਆ ਤੁਹਾਡੇ ਵਾਲੇ ਕਬੂਤਰ ਨਾਲ ਦਾ ਕਾਲਾ।
ਹਾਂ,
ਬਾਜੀ ਖੜਾ
ਹਾਂਜੀ, ਮਿਲਦੇ ਹਾਂ ਜੀ ਫਿਰ ਅਗਲੀ ਉਹ ਅਗਲੀ ਵੀਡੀਓ ਦੇ ਵਿੱਚ ਜੀ, ਅਗਲੇ ਟੌਪਿਕ ਦੇ ਨਾਲ ਜੀ।
ਕਾਲ ਪਾਈ ਕਿਹੜੀ? ਹਾਂ, ਦੇਸੀ ਓਏ। ਹਾਂ, ਕਿਹੜੀ ਪਾ ਰਿਹਾ?
ਜਦ ਤੱਕ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।
ਇਹ ਐਮਪੀ ਵਾਲੀ ਕਿਹੜਾ ਅੱਗ ਘਟਾਉਣ ਲੱਗੀ ਆ।